ਦਿਲ ਖੁਸ਼ ਹੋ ਜਾਣਾ, ਆਜੋ ਫਿਰ ਸੁਣ ਕੇ ਦੇਖੋ ਵੀਡੀਓ।
ਸਾਨੂੰ ਤੁਸੀਂ ਡਰਾਉਂਦੇ ਪਏ ਹੋ, ਲੱਗਦਾ ਤੁਸੀਂ ਵੀ ਡਰਦੇ ਹੋ ਜੀ। ਸਾਨੂੰ ਤੁਸੀਂ ਡਰਾਉਂਦੇ ਪਏ ਹੋ, ਲੱਗਦਾ ਤੁਸੀਂ ਵੀ ਡਰਦੇ ਹੋ ਜੀ। ਕਿਹਨੂੰ ਤੁਸੀਂ ਹਰਾਉਂਦੇ ਪਏ ਹੋ? ਖੁਦ ਹੀ ਲੱਗਦਾ ਹਰਦੇ ਹੋ ਜੀ। ਕਿ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਸਾਡੇ ਉੱਤੇ ਬੰਦਿਸ਼ਾਂ ਨੇ। ਕਿ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਸਾਡੇ ਉੱਤੇ ਬੰਦਿਸ਼ਾਂ ਨੇ। ਆਪ ਤੁਸੀਂ ਉਹ ਸਭ ਕੁਝ ਕਰਦੇ, ਕਿਹੜੀਆਂ ਗੱਲਾਂ ਕਰਦੇ ਹੋ ਜੀ? ਕਿ ਇੱਕ ਜਣੇ ਦੇ ਨਾਮ ਬਦਲ ਕੇ ਕਿੰਨੇ ਸਾਰੇ ਰੱਖ ਲਏ, ਇੱਕ ਜਣੇ ਦੇ ਨਾਮ ਬਦਲ ਕੇ ਕਿੰਨੇ ਸਾਰੇ ਰੱਖ ਲਏ, ਸਿਆਣੇ ਬਿਆਣੇ ਬੰਦੇ ਹੋ ਕੇ ਨਾਮਾਂ ਪਿੱਛੇ ਲੜਦੇ ਹੋ ਜੀ। ਕਿ ਮਰ ਜਾਵਾਂਗੇ ਮਾਰ ਦਿਆਂਗੇ ਗੱਲਾਂ ਮਰਨ ਮਰਾਉਣ ਦੀਆਂ, ਮਰ ਜਾਵਾਂਗੇ ਮਾਰ ਦਿਆਂਗੇ ਗੱਲਾਂ ਮਰਨ ਮਰਾਉਣ ਦੀਆਂ, ਜ਼ਿੰਦਗੀ ਇੰਨੀ ਸਸਤੀ ਨਹੀਂ, ਚੰਗੇ ਭਲੇ ਕਿਉਂ ਮਰਦੇ ਹੋ ਜੀ? ਕਿ ਜ਼ਹਿਰ ਨੂੰ ਪਾਣੀ ਦੱਸਦੇ ਹੋ ਤੇ ਪਾਣੀ ਜ਼ਹਿਰ ਮਿਲਾਉਣੇ ਹੋ, ਜ਼ਹਿਰ ਨੂੰ ਪਾਣੀ ਦੱਸਦੇ ਹੋ ਤੇ ਪਾਣੀ ਜ਼ਹਿਰ ਮਿਲਾਉਣੇ ਹੋ, ਸਾਨੂੰ ਪਾਣੀ ਪਾਣੀ ਕਰਕੇ ਕਿਹਦਾ ਪਾਣੀ ਭਰਦੇ ਹੋ ਜੀ? ਕਿ ਸਾਨੂੰ ਤੁਸੀਂ ਡਰਾਉਂਦੇ ਪਏ ਹੋ, ਲੱਗਦਾ ਤੁਸੀਂ ਵੀ ਡਰਦੇ ਹੋ ਜੀ।